PREET TV KURALI ਦੇਖ ਰਹੇ ਸਮੂਹ ਸਰੋਤਿਆਂ ਦਾ ਮੈਂ ਇੰਦਰਜੀਤ ਸਿੰਘ ਸਵਾਗਤ ਕਰਦਾ। ਅੱਜ ਅਸੀਂ ਖੜ੍ਹੇ ਹਾਂ ਕੁਰਾਲੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਲਾਗੇ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਪੁਰਬ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਛਬੀਲ ਕਿਸ ਵੱਲੋਂ ਲਗਾਈ ਗਈ ਹੈ ਤੇ ਕਦ ਕਦੋਂ ਤੋਂ ਛਬੀਲ ਲੱਗਦੀ ਹੈ, ਆਓ ਤੁਹਾਡੀ ਆਪਾਂ ਗੱਲਬਾਤ ਕਰਵਾਈਏ ਪ੍ਰਬੰਧਕਾਂ ਨਾਲ। ਬਣੇ ਰਹੋ ਸਾਡੇ ਚੈਨਲ PREET TV KURALI ਦੇ ਨਾਲ।
ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਅਗਨਤ ਅਨੇਕ, ਨਾਮ ਜਪਤ ਅਗਨਤ ਅਨੇਕ। ਕਿਨ ਕਾ ਕਿਨ ਕਾ ਏਕ ਕਿਨ ਕਾ ਜਿਸ ਜੀ ਬਸਾਵੈ, ਕਿਨ ਕਾ ਏਕ ਕਿਨ ਕਾ ਜਿਸ ਜੀ ਬਸਾਵੈ। ਵਾਹਿਗੁਰੂ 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 ਵਾਹਿਗੁਰੂ। ਚੱਲ ਸਖੀਏ ਪ੍ਰਭ ਰਾਵਣ ਜਾ, ਚੱਲ ਸਖੀਏ ਪ੍ਰਭ ਰਾਵਣ ਜਾ। ਸਾਧ ਜਨਾ ਕੀ ਚਰਣੀ ਬਾਹਾਂ, ਸਾਧ ਜਨਾ ਕੀ ਚਰਣੀ ਬਾਹਾਂ। ਚੱਲ ਸਖੀਏ ਪ੍ਰਭ ਰਾਵਣ ਜਾ, ਚੱਲ ਸਖੀਏ ਪ੍ਰਭ ਰਾਵਣ ਜਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਦਾਂ ਕਿ ਆਪਾਂ ਨੂੰ ਪਤਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਸੋ ਅੱਜ ਤੁਹਾਡੇ ਕਿੰਨੀ ਵੀ ਜੋ ਲੰਗਰ ਲਗਾਇਆ ਗਿਆ ਹੈ ਮਿੱਠੇ ਠੰਡੇ ਮਿੱਠੇ ਜਲ ਦਾ, ਸੋ ਇਸ ਬਾਰੇ ਕੀ ਕਹੋਗੇ ਤੇ ਕਿਹਦੇ ਕਿੰਨੀ ਤੋਂ ਲਗਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਜਿਹੜਾ ਲੰਗਰ ਖਾਲਸਾ ਸਕੂਲ ਦੇ ਸਾਹਮਣੇ ਟੈਂਪੀ ਯੁਨੀਅਨ ਕੁਰਾਲੀ, ਸਾਡੇ ਸਾਹਮਣੇ ਸਟੇਟ ਬੈਂਕ ਆਫ ਇੰਡੀਆ, ਸਿੰਧ ਬੈਂਕ ਕੁਰਾਲੀ ਅਤੇ ਸਾਡੇ ਪਾਲ ਕਰਿਆਨਾ ਸਟੋਰ ਜੀ ਦੇ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਠੰਡੇ ਮਿੱਠੇ ਜਲ ਦੀ ਛਬੀਲ ਦਾ ਲੰਗਰ ਹੈ, ਹਰ ਸਾਲ ਲਗਾਇਆ ਜਾਂਦਾ ਹੈ। ਸੇ ਸੰਗਤਾਂ ਭਾਰੀ ਇਕੱਠ ਹੁੰਦਾ ਹੈ ਇੱਥੇ। ਰਾਹ ਜਾਂਦੀਆਂ ਸੰਗਤਾਂ ਠੰਡੇ ਮਿੱਠੇ ਜਲ ਦੀ ਛਬੀਲ ਛਕਦੀਆਂ ਤੇ ਆਨੰਦ ਮਾਣਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਅੱਜ ਜੋ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ, ਇਸ ਬਾਰੇ ਕੀ ਕਹੋ?
ਇਹ ਜੀ ਅਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਯਾਦ ਵਿੱਚ ਲਗਾਈ ਗਈ ਹੈ ਜੀ। ਇਹ ਜੀ ਛਬੀਲ ਅਸੀਂ ਹਰ ਸਾਲ ਲਗਾਉਂਦੇ ਹਾਂ ਜੀ। ਇਹ ਸਾਡੇ ਟੈਂਪੂ ਯੂਨੀਅਨ ਦੇ ਸਹਿਯੋਗ ਨਾਲ ਅਸੀਂ ਲਗਾਉਂਦੇ ਹਾਂ ਜੀ। ਬਾਕੀ ਸਾਡੇ ਮਹਾਰਾਜ ਜੀ, ਸਾਡੇ ਬਾਬਾ ਜੀ, ਇਹਨਾਂ ਦੇ ਸਹਿਯੋਗ ਸਾਡਾ ਸਾਡਾ ਬਹੁਤ ਸਹਿਯੋਗ ਹੈ ਜੀ ਇਹਨਾਂ ਦਾ ਸਾਡਾ। ਅਸੀਂ ਇਹ ਛਬੀਲ ਜੀ ਹਰ ਸਾਲ ਜਾਰੀ ਰੱਖਾਂਗੇ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਕਿ ਜਿੰਨੇ ਵੀ ਟੈਂਪੋ ਯੂਨੀਅਨ ਤੇ ਤੁਹਾਡੇ ਨਾਲ ਭਾਈ ਸਾਹਿਬ ਖੜੇ ਇਹਨਾਂ ਸਾਰਿਆਂ ਦਾ ਸਹਿਯੋਗ ਦੇ ਨਾਲ ਮਿਲ ਕੇ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ।
ਹਾਂਜੀ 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 ਲਗਾਈ ਗਈ ਹਾਂਜੀ ਹਾਂਜੀ, ਹਰ ਸਾਲ ਅਸੀਂ ਇਹ ਛਬੀਲ ਲਗਾ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਪੰਚਵੇਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੋ ਸ਼ਹੀਦੀ ਦਿਹਾੜੇ ਸਭ ਨੂੰ ਪਤਾ ਹੀ ਆਪਾਂ ਚੱਲ ਰਹੇ ਹੈ, ਸੋ ਉਸ ਦੇ ਮੁੱਖ ਵਿੱਚ ਸੋ ਉਸ ਨੂੰ ਸਮਰਪਿਤ ਤੁਸੀਂ ਵੀ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ, ਸੋ ਇਸ ਬਾਰੇ ਕੀ ਕਹੋ?
ਹਾਂਜੀ ਹਾਂਜੀ। ਦੇਖੋ ਜੀ, ਗੁਰੂਆਂ ਪੀਰਾਂ ਨੇ ਜੋ ਸਾਡੇ ਵਾਸਤੇ ਕੁਰਬਾਨੀ ਦਿੱਤੀ ਹੈ, ਉਹਦੀ ਬਦੌਲਤ ਅੱਜ ਇੱਥੇ ਅਸੀਂ ਖੜ੍ਹੇ ਹਾਂ, ਵਰਨਾ ਇੱਥੇ ਨਹੀਂ ਹੁੰਦੇ। ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਇਹ ਬੱਚਿਆਂ ਨੇ ਸੇਵਾ ਅੱਜ ਕੀਤੀ ਹੈ। ਸੱਚੇ ਪਾਤਸ਼ਾਹ ਪ੍ਰਵਾਨ ਕਰਨ ਅਤੇ ਸੰਗਤ ਦਾ ਅਸੀਂ ਬਹੁਤ ਸਹਿਯੋਗ ਮਿਲਿਆ ਜੀ ਸਾਨੂੰ। ਅਸੀਂ ਦੋ ਛ ਲਾਉਂਦੇ ਹਾਂ ਜੀ, ਇੱਕ ਲੰਗਰ ਸਾਹਿਬਜ਼ਾਦਿਆਂ ਦੀ ਲਾਉਂਦੇ ਹਾਂ ਜੀ, ਇੱਕ ਆਹ ਛਬੀਲ ਲਾਉਂਦੇ ਹਾਂ ਜੀ, ਪੰਜ ਪਾਤਸ਼ਾਹ ਜੀ ਅਰਜਨ ਦੇਵ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ।
ਅੱਛਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਡਾ ਕੀ ਨਾਮ ਹੈ?
ਗੁਰਜੋਤ ਕੌਰ।
ਗੁਰਜੋਤ ਕੌਰ ਜੀ, ਅੱਜ ਤੁਸੀਂ ਛਬੀਲ ਵਿੱਚ ਸੇਵਾ ਕਰ ਰਹੇ ਹੋ।
ਹਾਂਜੀ।
ਇਹ ਛਬੀਲ ਕਾਹਤੋਂ ਲਗਾਈ ਜਾਂਦੀ ਹੈ?
ਸੰਗਰਾਂਦ।
ਹਾਂ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਲਗਾਈ ਜਾਂਦੀ ਹੈ ਨਾ।
ਹਾਂਜੀ।
ਤਾਂ ਤੁਸੀਂ ਵੀ ਸੇਵਾ ਕਰ ਰਹੇ ਹੋ, ਸੋ ਕਿੱਦਾਂ ਦਾ ਲੱਗ ਰਿਹਾ ਸੇਵਾ ਕਰਕੇ?
ਹਾਂਜੀ। ਬਹੁਤ ਵਧੀਆ।
ਅੱਗੇ ਵੀ ਕਰਦੇ ਹੋ ਸੇਵਾ?
ਹਾਂਜੀ।
ਸੋ ਹਰ ਸਾਲ ਸੇਵਾ ਕਰਦੇ ਹੋ ਇੱਥੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ, ਸੋ ਕਿਹਦੇ ਕਿਹਨੂੰ ਲਗਾਈ ਗਈ ਹੈ ਤੇ ਤੁਸੀਂ ਵੀ ਛਬੀਲ ਵਿੱਚ ਸੇਵਾ ਕਰ ਰਹੇ ਹੋ, ਤੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਅਸੀਂ ਜੀ ਗੁਰੂ ਦੀ ਸੇਵਾ ਕਰਦੇ ਹਾਂ ਜੀ, ਹਰ ਸਾਲ ਛਬੀਲ ਲਗਾਉਂਦੇ ਹਾਂ, ਹਰ ਸਾਲ ਲੰਗਰ ਲਗਾਉਂਦੇ ਹਾਂ ਜੀ ਸਰਦੀਆਂ ਵਿੱਚ। ਬਹੁਤ ਵਧੀਆ ਲੱਗਦਾ ਜੀ ਸੇਵਾ ਕਰਕੇ ਦੁਨੀਆ ਨੂੰ।
ਤੁਹਾਡਾ ਨਾਮ ਜੀ?
ਊਸ਼ਾ ਰਾਣੀ।
ਊਸ਼ਾ ਰਾਣੀ, ਤੁਸੀਂ ਵੀ ਅੱਜ ਛਬੀਲ ਵਿੱਚ ਸੇਵਾ ਕਰ, ਕਿਸ ਤਰ੍ਹਾਂ ਦਾ ਲੱਗ ਰਿਹਾ ਸੇਵਾ?
ਬਹੁਤ ਵਧੀਆ ਲੱਗ ਰਿਹਾ ਜੀ।
ਅੱਗੇ ਵੀ ਕਰਦੇ ਹੋ ਸੇਵਾ ਤੇ ਅੱਗੇ ਨੂੰ ਨਿਰੰਤਰ ਇਹ ਸੇਵਾ ਜਾਰੀ ਰਹੇਗੀ?
ਹਾਂਜੀ। ਹਾਂਜੀ। ਵਾਹਿਗੁਰੂ ਦੀ ਕਿਰਪਾ ਰਹੀ ਤਾਂ ਜ਼ਰੂਰ ਜੀ। ਤਿੰਨ ਸਾਲ ਹੋ ਗਏ ਸਾਨੂੰ ਲਗਾਤਾਰ ਸੇਵਾ ਕਰਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸੋ ਸੋ ਮਾਤਾ ਜੀ, ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਸ੍ਰੀ ਗੁਰੂ ਅਰਜਨ ਦੇਵ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ।
ਸਾਨੂੰ ਹਾਂਜੀ, ਸਾਨੂੰ ਬਹੁਤ ਤੇ ਸਾਨੂੰ ਬਹੁਤ ਖੁਸ਼ੀ ਹੈ, ਸਾਨੂੰ ਬਹੁਤ ਖੁਸ਼ੀ ਹੈ। ਰੱਬ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।